ਇਹ ਜੇ ਬੂਟੀ ਲੱਭਦੇ ਉਧਰ ਆਏ।
ਕੀ ਪਤਾ ਹੁਣ ਅੱਠ ਵਜੇ ਦਾ ਕਿੰਨੇ ਵਜੇ ਦਾ।
ਕੀ ਤਾਂ ਸਿਰ ਵੱਢ ਦੇ।
ਲੱਖ ਦੀ ਲਾਹਨਤ ਸਰਕਾਰਾਂ ਦੇ ਕੁੜੀ ਆ।
ਸਰਕਾਰਾਂ ਦਾ ਬੇੜਾ ਗਰਕ ਗਿਆ, ਇੰਨਾ ਇੰਨਾ ਵਧਾਇਆ।
ਕੁੜੀ ਆਵੇ ਕਹਿੰਦੇ ਨਸ਼ਾ ਘੱਟ ਆ।
ਆ ਛੇ ਫੁੱਟ ਦਾ ਨੌਜਵਾਨ
ਨਿਸ਼ਾਨ ਫੜ
ਟੀਕਾ ਲਾ ਕੇ ਪੂਰਾ ਹੋ ਗਿਆ।
ਨਹੀਂ ਮੈਂ ਨਹੀਂ ਜਾਣ ਗੁਰੂਆ।
ਖਾਵਾਂਗੇ ਕੀ ਇਹਦਾ?
ਪਤਾ ਨਹੀਂ ਕਦੋਂ ਦਾ ਮਰਿਆ।
ਇਹ ਤੇ ਠੰਡਾ ਆ।
ਪਤਾ ਕਦੋਂ ਦਾ ਮਰਿਆ ਵਿਚਾਰਾ।
ਠੰਡਾ ਆ ਇਹਦੇ।
ਓਹੋ।
ਵਿਖਾਈਏ ਤਾਂ ਤਾਂ ਤੇ
ਵਿਖਾਉਣ ਦਾ ਨਹੀਂ ਫਾਇਦਾ।
ਨਹੀਂ, ਠੰਡਾ ਆ ਵੀਰ ਜੀ।
ਸੱਚ ਬੰਦੇ ਆਉਂਦੇ ਆ।
ਬਾਬਾ ਚਿਰ ਦਾ ਹੀ ਇਹ ਠੰਡਾ ਆ ਵਾ, ਠੰਡਾ ਆ ਵਾ।
ਸਾਂਭਿਆ ਜਾਂਦਾ ਕਿਤੇ।
ਸਵੇਰ ਦਾ ਹੀ ਹੋਇਆ ਅਜੇ ਸਰਕਾਰਾਂ ਦੀਆਂ ਕਈ।
ਪਿੰਡ warana ਦਾ ਨੌਜਵਾਨ ਟੀਕਾ ਲਾ ਕੇ
ਪਿਛਲੇ ਪਾਸੇ
ਪੂਰਾ ਹੋ ਚੁੱਕਿਆ ਜੀ। ਛੇ ਫੁੱਟ ਦਾ ਗੱਭਰੂ ਆ।
ਇਹਦਾ ਪਹਿਲਾਂ ਫੋਨ ਖੋਇਆ।
ਮਾਵਾਂ ਵਿਚਾਰੀਆਂ ਰੋਂਦੀਆਂ ਨਸ਼ੇ ਨਾਲ।
ਬੇੜਾ ਕਰਕੇ ਸਾਡੀਆਂ ਸਰਕਾਰਾਂ ਦਾ ਕੁੜੀ ਆ।
ਓਹੋ।
ਚਲੋ ਵੀਰ, ਚੁੱਕੋ ਫਿਰ, ਲੈ ਜਾਓ।
ਆਹੋ, ਲੈ ਜਾਓ ਘਰੇ ਤੇ ਖੜੋ ਹੁਣ ਤੁਸੀਂ। ਐਂਟੀ ਨਹੀਂ ਇੱਧਰ ਹੋਈ ਜਾਂਦੇ, ਗੱਡੀ 'ਚ ਪਾਓ ਵੀਰ, ਗੱਡੀ ਆਪਣੀ ਆਹ ਗੱਡੀ ਵੀਰ ਜੀ ਆਪਣੀ।
ਹਾਂ।
ਪਾਓ, ਚਲੋ ਚੁੱਕ ਕੇ ਪਾਓ ਵੀਰ ਜੀ, ਖੜੋ।
ਸਾਡੇ ਪਿੰਡ ਦਾ, ਸਾਡੇ ਪਰਿਵਾਰ ਦਾ ਮੁੰਡਾ ਜੀ।
ਉਹ ਭਾਜੀ ਮੈਂ
ਇੱਥੇ ਨਰੰਗਾਬਾਦ ਆ ਸੇਵਾ ਕੇਂਦਰ ਦੇ ਸਾਹਮਣੇ ਇੱਥੇ ਜਿਮ ਹਾਲ ਪੈਂਦਾ ਵਾ। ਇੱਥੇ ਟੀਕਾ ਲਾ ਕੇ ਤੇ ਆਪਣਾ ਜੀਵਨ ਲੀਲਾ ਸਮਾਪਤ ਕਰ ਗਿਆ।
ਮੰਗਾ ਲਈ।
ਮਾਤਾ ਦੀ ਇਹਦਾ ਫੋਨ ਹੀ ਹੋਇਆ ਸੀ ਦੋ ਵਾਰ ਪਹਿਲਾਂ ਤੇ।
ਇਹਦਾ ਵਿਚਾਰੇ ਦਾ ਦੱਸਦੇ ਆ ਵੀ ਇੱਥੇ ਜਦੋਂ ਵਿਚਾਰੇ ਦਾ ਕੋਈ ਮੋਟਰਸਾਈਕਲ ਵੀ ਲੈ ਗਿਆ ਕੋਈ।
ਤਾਂ ਉਹਨੂੰ ਗੱਡੀ ਭਰ ਲਿਆ ਨਾ ਲੈ ਵੀ।
ਬੂਟ ਵੀ ਬੂਟ ਵੀ ਲੈ ਗਏ।
ਮੋਟਰਸਾਈਕਲ, ਫੋਨ ਸਭ ਕੁਝ ਲੈ ਗਏ ਆ ਜੀ।
ਬੂਟ ਵੀ ਲੈ ਗਏ, ਬੂਟ।
ਬੂਟ ਬੂਟ ਵੀ ਲੈ ਗਏ ਪੈਰਾਂ ਤੋਂ ਲਾਹ ਕੇ।
ਬੂਟ ਵੀ ਲੈ ਗਏ। ਬੂਟ ਵੀ ਲੈ ਗਏ।
ਕੁਛ ਵੀ ਰਹਿਣ ਦਿੱਤਾ।
ਕੀ ਬੰਦਾ ਇੱਥੇ ਕਰੂਗਾ ਵੇਖੋ, ਕੋਈ ਹਾਲ ਹੈਗਾ ਕੋਈ?
ਵੇਖ ਲੋ, ਵੇਖ ਲੋ, ਨਾਲ ਖਾਣ ਪੀਣ ਵਾਲੇ ਯਾਰਾਂ ਦਾ ਇਹੋ
ਸੁੱਟ ਕਹਿੰਦੇ ਨੇ ਉਹ ਵਿੱਚ।
ਇਹ ਹੁਣ ਪ੍ਰਮਾਤਮਾ ਜਾਣੇ ਵੀ ਕੌਣ ਬੰਦੇ ਆ ਨਾਲ ਇਹਦੇ,
ਰਾਹ ਦੇ ਉੱਤੇ। ਮੈਂ ਤੈਨੂੰ ਬੜੇ ਬੜੇ ਦਾ ਫੋਨ ਲਾਉਣ।
ਕਿੰਨਾ ਨਾਲ ਰਲ ਕੇ ਟੀਕਾ ਲਾਇਆ ਨੇ, ਕੀ ਬਣਿਆ ਕੀ ਨਹੀਂ ਬਣਿਆ, ਇਹ ਤੇ ਇਸ ਵਿਚਾਰੇ ਨੂੰ, ਇਸ ਮੁੰਡੇ ਨੂੰ ਪਤਾ।
ਗੱਡੀ ਲੈ ਭਾਵੇਂ।
ਪਰ ਨਸ਼ੇ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਆ ਹੋ ਗਿਆ ਨਸ਼ਾ ਬੰਦ। ਤੀਆਂ ਸ਼ੋਹਰਤਾਂ।
ਸ਼ੇਰੇ ਨੂੰ ਜਾਣਦਾ ਸ਼ੀਂਬਿਆਂ ਦਾ ਮੁੰਡਾ ਜਿਹੜਾ?
ਪਤਾ ਉਹਦੇ ਵਿੱਚ ਪੱਤਰ ਸੁਣ।
ਉਹ ਆਂਦੇ ਪਤਾ ਵਾ ਇੱਕ।
ਸਾਈਕਲਾਂ ਦੀ ਦੁਕਾਨ ਸਾਈਕਲਾਂ ਦਾ।
ਆਵੇ ਇਹਦਾ ਇਹਦਾ
ਆਹੋ, ਸ਼ੇਰਾ, ਸ਼ੇਰਾ ਮੁੰਡਾ, ਉਹਨੂੰ ਪਤਾ ਹੋਣਾ ਹੀ ਸਾਰਾ। ਇੱਕ ਉਹ ਆ, ਇੱਕ ਸ਼ੱਬਾ ਵਾ। ਸ਼ੱਬਾ ਨਾਲ ਸ਼ੱਬੇ ਨੇ ਪਹਿਲਾਂ ਇਹਦਾ ਫੋਨ ਖੋਇਆ।
ਛੱਬਾ ਹੋ ਹੋ ਹੋ।
ਸ਼ੱਬਾ ਕਿਹੜਾ ਜੀ?
ਨਾਲ ਹੀ ਹੋਣਗੇ।
ਨਾਲ ਆ ਬੱਚਾ ਆ ਪਿੱਛੇ ਦਾ ਪਿੱਛਾ ਪਾਵੇ।
ਆ ਵੇਖੋ।
ਠੰਡਾ ਪਿੱਛਾ ਵੇ।
ਚੁੱਕੋ ਵੀਰ ਫਿਰ, ਲੈ ਕੇ ਆਏ ਗੱਡੀ ਕਰਨ ਲੈ ਆਏ, ਪਾਓ ਫਿਰ ਗੱਡੀ 'ਚ।
ਮੈਂ ਤੇਰਾ ਪਾਈਏ ਹੁਣ।
ਇੱਥੋਂ ਦੇ ਖੜੋ ਭਾ ਹੁਣ, ਚਲੋ ਜੋ ਪਤਾ ਘਰੇ ਤੇ ਖੜੋ।
ਖੜਾ ਵੀਰ ਮੇਰੇ।
ਲੈ ਗੱਡੀ ਤੁਸੀਂ ਕਰ ਦਿਓ ਕਿੰਨੀ।
ਕੋਈ ਕੋਈ ਨਹੀਂ ਆਂਟੀ, ਫੜ ਲੈਂਦੇ।
ਲੱਖ ਦੀ ਨਾ ਟੀਕਾ ਲਾ ਕੇ ਮਰ ਗਿਆ ਵਿਚਾਰਾ, ਟੀਕਾ ਲਾਇਆ।
ਇੱਕ ਹੋਰ ਨੌਜਵਾਨ ਨਸ਼ੇ ਦੀ
ਬਟੂਆ ਰਹਿ ਗਏ ਕੱਲਾ।
ਭੇਟ ਚੜ ਗਿਆ ਵਿਚਾਰਾ, ਕੋਈ ਗੱਲ ਕਰਨ ਵਾਲੀ ਨਹੀਂ ਭਾਜੀ ਰਹਿ ਗਈ। ਨਸ਼ੇ ਦੀ ਭੇਟ ਨੌਜਵਾਨ ਚੜ ਗਿਆ, ਸਾਡੇ ਪਿੰਡ ਦਾ ਮੁੰਡਾ, ਸਾਡੇ ਪਰਿਵਾਰ ਦਾ ਆਪਣਾ ਜੀ, ਲਾ ਕੇ ਟੀਕਾ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਗਿਆ ਤੇ ਭਾਜੀ ਬੇੜਾ ਗਰਕ ਕੁੜੀ ਆ ਵਾ। ਜਿਹੜੀਆਂ ਸਰਕਾਰਾਂ ਕਹਿੰਦੀਆਂ ਵਾ ਕਿ ਅਸੀਂ ਨਸ਼ਾ ਬੰਦ ਕਰਤਾ, ਐ ਹੋ ਗਿਆ, ਜਿਉਂ ਹੋ ਗਿਆ, ਆ ਵੇਖ ਲਓ ਤੁਹਾਡੇ ਸਾਹਮਣੇ ਹੀ ਆ। ਪੰਮਾ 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 ਸਕੱਤਰ ਦਾ ਮੁੰਡਾ ਆਪਣੇ ਪਿੰਡ ਦਾ, ਟੀਕਾ ਲਾ ਲਿਆ ਯਾਰ, ਮਰ ਗਿਆ, ਟੀਕਾ ਲਾ ਗਿਆ। ਕਿੱਥੇ ਸੀ? ਆ ਵੀ ਇੱਥੇ ਹੀ ਪਿਆ ਵਿਚਾਰਾ। ਤੇ ਹੁਣ ਦੱਸੋ ਬੰਦਾ ਇੱਥੇ ਕਰੇ ਕੀ? ਮਾਵਾਂ ਵਿਚਾਰੀਆਂ ਰੋਣ ਡਈਆਂ, ਮਾਂ ਪਿਓ ਦੁਖੀ ਹੋ ਚੁੱਕੇ ਆ।
ਮਾਵਾਂ ਦੁਖੀ
ਹਾਂ, ਚੰਗੇ ਭਲੇ ਬੰਦੇ ਵੇਲਾ ਵਿਚਾਰੇ ਦੇ।
ਇਹ warana ਦਾ ਭਾਜੀ ਸਾਡਾ ਆਪਣਾ ਹੀ ਬੰਦਾ।
ਰੋਂਦੀ ਉਹਨਾਂ ਦੀ ਲੈ ਕੇ ਚੱਲ ਰਹੇ। ਮੈਂ ਕਿਹਾ ਚੱਲ ਫਿਰ ਚੱਲਦੇ ਮੋਟਰਸਾਈਕਲ ਤੇ, ਫਿਰ ਅਸੀਂ ਆਏ ਘਰ।
ਅੱਛਾ, ਤੁਸੀਂ ਆਣ ਕੇ ਵੇਖਿਆ ਹੁਣ?
ਕੀ ਇੱਥੇ ਬੰਦਾ ਕਰੂਗਾ ਦੱਸੋ? ਨਸ਼ਾ ਕਿੱਥੇ ਬੰਦ ਹੋਇਆ ਵਾ? ਤੁਸੀਂ ਵੀ ਸਿਆਣੇ ਜੀ। ਪਿੰਡ warana ਦਾ ਮੁੰਡਾ ਇੱਥੇ ਨਰੰਗਾਬਾਦ, ਇਹਦਾ ਮੋਟਰਸਾਈਕਲ ਵੀ ਲੈ ਗਏ ਆ। ਦੱਸਦੇ ਆ ਵੀ ਜਿੰਨਾ ਬੰਦਿਆਂ ਨੇ ਟੀਕਾ ਟਾਕਾ ਲਾਇਆ ਵਾ ਜਾਂ ਕਿੱਦਾਂ ਲਾਇਆ, ਕੀ ਬਣਿਆ, ਤੇ ਇਹ ਬੰਦਾ ਮੁੰਡੇ ਨੇ ਟੀਕਾ ਲਾ ਲਿਆ, ਪੂਰਾ ਹੋਇਆ। ਤੇ ਇੱਥੇ ਸਰਕਾਰਾਂ ਦਾ ਬੇੜਾ ਗਰਕ ਹੋ ਚੁੱਕਾ ਇੱਥੇ ਆਣ ਕੇ, ਜਿਹੜੀਆਂ ਕਹਿੰਦੀਆਂ ਕਿ ਅਸੀਂ ਐਂ ਕਰਤਾ, ਜਿਉਂ ਕਰਤਾ। ਜਾਂ ਤੁਹਾਡੇ ਸਾਹਮਣੇ ਜੀ ਆਪਣਾ ਮੁੰਡਾ ਸਾਡਾ ਯਾਰ।
ਅੱਛਾ, ਤੁਹਾਡੀ ਬਹਿ ਗਿਆ ਨਾ ਉੱਥੇ।
ਹਾਂ, ਉਹ ਮਰ ਗਿਆ ਵਿਚਾਰਾ ਸਕੱਤਰ ਦਾ ਮੁੰਡਾ ਪੰਮਾ, ਟੀਕਾ ਲਾ ਲਿਆ ਉਹਨੇ।
ਟੀਕਾ ਲਾ ਆ ਤੇਰਾ ਭਲਾ ਹੋਵੇ। ਤੇ ਕੱਲ ਸਾਨੂੰ ਮਿਲਿਆ ਸੀ ਤਕਾਲੀ।
ਆਹ ਵੇਖ ਲਓ ਹਾਲਤ ਪੰਜਾਬ ਦੀ।
ਤਕਾਲੀ ਸਾਨੂੰ ਮਿਲਿਆ ਵਾ, ਤਕਾਲੀ ਸਾਨੂੰ ਮਿਲਿਆ
ਉਹ ਗੁਰੂਆ ਦਾ ਦੇ ਪੈਰਾਂ ਦਾ ਬੂਟ ਬਾਟ ਵੀ ਲਾ ਕੇ ਲੈ ਗਏ ਜਿਹਨਾਂ ਨਾਲ ਲਾਇਆ ਟੀਕਾ ਨਾ ਕਦੇ।
ਇਹ ਤੇ ਬੜੇ ਦਿਨਾਂ ਦਾ ਆਉਣ ਡਿਆ ਨਸ਼ਾ ਕਰਦਾ।
ਇੱਥੇ ਆਹੋ ਕਰਦਾ ਤਾਂ ਹੈਗਾ ਹੀ ਹੈ, ਚਲੋ ਮੰਨਦੇ ਕੀ
ਸੱਤ ਵਜੇ, ਸਾਢੇ ਸੱਤ ਵਜੇ ਘਰੋਂ ਆਇਆ।
ਇਹ ਮੈਂ ਨਾ ਤਕਾਲੀ ਮੂੰਹੇ ਬੰਨਦਾ ਫਿਰਦਾ ਰੋਈ ਆ।
ਬੰਦਾ ਕਰੇ। ਮਾਂ ਪਿਓ ਵਿਚਾਰਾ ਰੋਣ ਡਏ ਆ, ਕੀ ਬੰਦਾ ਕ- ਓਏ ਹੋਏ ਹੋਏ।
ਕਾਲੀ ਮੈਂ ਬੰਦਾ ਹੀ ਨਹੀਂ ਕਹਿੰਦਾ ਕਹਿੰਦੇ ਕਿਆ ਬਾਤ ਹੈ, ਸਭੇ ਹੋਣਾ ਭਾਈ, ਸਭੇ ਹੋਣਾ ਫੋਨ ਖੋਇਆ, ਸਭੇ ਹੋਣਾ ਹੀ।
ਮੋਟਰਸਾਈਕਲ ਵੀ ਲੈ ਕੇ ਦੇਣਾ।
ਮੋਟਰਸਾਈਕਲ ਲੈ ਗਿਆ ਪਹਿਲਾਂ ਪਰਸੋਂ ਚੱਲ ਫੋਨ ਖੋਇਆ, ਬਾਅਦ ਦੋ ਹਜ਼ਾਰ ਰੁਪਇਆ ਦੇ ਕੇ ਤੁਸਾਂ
ਓਏ ਹੋਏ ਹੋਏ ਹੋਏ।
ਅੱਜ ਅੱਜ ਘਰੋਂ ਸਿਮਾ ਲੈਣ ਆਇਆ ਤੇ ਮੈਂ ਵੀ ਇਹਨਾਂ ਸੁੱਟਤੀਆਂ, ਸਿਮਾ ਵੀ ਲਗਾ ਲਈਆਂ।
ਓ ਵਾਹਿਗੁਰੂ ਆ।
ਵੇ ਤੋ ਮੈਂ ਤੈਨੂੰ ਦੱਸਿਆ ਤਕਾਲੀ ਸਾਡੇ ਲਾਗੇ ਖਲੋਤਾ ਵਾ, ਮੂੰਹ ਬੰਨਣ ਆਇਆ ਰੋਹੀ ਤੇ।
ਉਹ ਮੂੰਹ ਬੰਨਣ ਲਿਆ ਤੇ ਕਾਲੀ ਤੇ ਕਾਲੀ ਬੰਨਣ ਲਿਆ ਮੂੰਹ।
ਆਹੋ, ਰੋਹੀ ਤੇ ਸਾਨੂੰ ਮਿਲਿਆ ਵਾ ਸਾਨੂੰ। ਤੇਰਾ ਭਲਾ।
ਪਤਾ ਨਹੀਂ ਆਂਦਾ ਇਹ ਰੋਜ਼ ਹੀ ਆਉਂਦੇ ਇੱਥੇ ਆਂਦਾ।
ਆ ਵੀਰਾਂ ਦਾ
ਆ ਏਦਾਂ ਹੀ ਕਰਦੇ ਹੈਗੇ।
ਹੁਣੇ ਹੀ ਇਹਦੇ ਮਿੰਟ ਹੀ ਪੰਜ ਹੋਏ, ਇਹਦੇ ਪੰਜ ਸੱਤ ਮਿੰਟ ਹੀ ਹੋਏ ਆ।
ਇਹ ਸਵੇਰੇ ਆ ਸੱਤ ਵਜੇ ਅਸੀਂ ਤਾਂ ਜਾਣ ਡਿਆ ਮੈਂ
ਨਰੰਗਾਬਾਦ ਅੱਡੇ ਦੇ ਉੱਤੇ ਸਰਕਾਰੀ ਸਕੂਲ ਦੇ ਲਾਗੇ ਸੇਵਾ ਕੇਂਦਰ ਆ।
ਅੱਛਾ।
ਇਹ ਨਸ਼ਿਆਂ ਦਾ ਅੱਡਾ ਤਕਰੀਬਨ ਬਣ ਚੁੱਕਿਆ ਹੈ।
ਹਾਂ।
ਤੇ
ਮੋੜਦੇ ਨੇ ਵੇ।
ਹਾਂ।
ਸਾਡੇ ਪਿੰਡ ਦਾ ਨੌਜਵਾਨ ਛੇ ਫੁੱਟ ਗੱਭਰੂ, ਆ ਵੇਖੋ
ਨਹੀਂ ਮੁੜਦੇ।
ਲਾ ਨਸ਼ੇ ਦੀ ਭੇਟ ਚੜ ਚੁੱਕਾ ਵਾ ਪਿੰਡ warana ਦਾ ਨੌਜਵਾਨ। ਵਾਹਿਗੁਰੂ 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 ਵਾਹਿਗੁਰੂ। ਕੋਈ ਗੱਲਾਂ ਨਹੀਂ ਕਰਨ ਵਾਲੀਆਂ ਭਾਜੀ। ਚਲਿਏ, ਬੈਠਾ ਮੈਂ ਮੈਂ ਹੈਂ।